ਹੱਥ ਦੇ ਵਿੱਚ ਘਰ ਦੀਆਂ ਫੋਟੋਆਂ ਫੜ ਕੇ ਦਿਖਾਉਂਦੇ ਜਿਸ ਪਰਿਵਾਰ ਨੂੰ ਤੁਸੀਂ ਦੇਖ ਰਹੇ ਹੋ, ਇਹ ਆ NRI ਪਰਿਵਾਰ, ਜਿਨ੍ਹਾਂ ਨੇ ਇਲਜ਼ਾਮ ਲਗਾਏ ਨੇ ਕਿ ਦੂਸਰੀ ਧਿਰ ਦੇ ਵੱਲੋਂ ਉਹਨਾਂ ਦੀ ਜਿਹੜੀ ਜ਼ਮੀਨ ਸੀ ਉਸ ਵਾਲੇ ਪਾਸੇ ਉਹਨਾਂ ਨੇ ਦਰਵਾਜ਼ੇ ਕੱਢ ਲਏ ਅਤੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ, ਜਿਸ ਦੇ ਚੱਲਦੇ ਉਹਨਾਂ ਨੇ ਮੰਗ ਕੀਤੀ ਹੈ ਕਿ ਸਾਨੂੰ ਜਿਹੜਾ ਕਿ ਇਨਸਾਫ ਦਿਵਾਇਆ ਜਾਵੇ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਮਾਮਲਾ ਸਾਹਮਣੇ ਆਇਆ amritsar ਤੋਂ। ਤਾਂ ਦੱਸ ਦਈਏ ਕਿ amritsar ਦੇ ਵਿੱਚ NRI ਪਰਿਵਾਰ ਦੇ ਵੱਲੋਂ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹਨਾਂ ਦਾ ਮਾਤਾ ਤੇ ਉਸ ਦਾ ਇੱਕ ਭਰਾ ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਜਦੋਂ ਵਾਪਸ ਆ ਕੇ ਦੇਖਿਆ ਕਿ ਉਹਨਾਂ ਦੇ ਜਿਹੜੀ ਜਾਇਦਾਦ ਸੀ ਉਸ ਵਾਲੇ ਪਾਸੇ ਕਬਜ਼ਾ ਕਰਦੇ ਹੋਏ ਦਰਵਾਜ਼ੇ ਕੱਢ ਲਏ ਗਏ ਨੇ, ਜਿਸ ਦੇ ਚੱਲਦੇ ਉਹਨਾਂ ਕਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਇਹ ਜਗ੍ਹਾ ਅਸੀਂ ਖਰੀਦੀ ਸੀ ਜੀ ਅਤੇ ਇਹ ਜਾਣ ਬੁੱਝ ਕੇ ਸਾਡੇ ਬਾਹਰ ਹੋਣ ਦੇ ਕਰਕੇ ਅਸੀਂ, ਮੇਰੀ ਮਦਰ ਬ੍ਰਦਰ NRI ਨੇ ਅਤੇ ਇਹਨਾਂ ਨੇ ਪਿੱਛੋਂ ਦਰਵਾਜ਼ੇ ਕੱਢ ਲਏ ਨੇ ਸਾਡੀ ਜਗ੍ਹਾ ਵੱਲ। ਕੋਈ ਉੱਥੇ ਰਸਤਾ ਨਹੀਂ ਹੈਗਾ, ਕੋਈ ਕੁਛ ਨਹੀਂ। ਅਤੇ ਫਿਰ ਇਹ ਕਦੇ ਦਰਖਾਸਤ ਦੇ ਦਿੰਦੇ ਕਾਰਪੋਰੇਸ਼ਨ 'ਚ, ਕਦੇ ਕਿੱਥੇ। ਫਿਰ ਇਹਨਾਂ ਨੇ ਕਿਹਾ ਵੀ ਤੁਸੀਂ ਆਪਣੀ ਜਗ੍ਹਾ ਪੂਰੀ ਕਰ ਲਓ, ਜੋ ਬਚਦੀ ਆ ਉਹ ਸਾਨੂੰ ਦੇ ਦਿਓ ਜੇ ਬਚੂਗੀ, ਅਤੇ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਇਹਨਾਂ ਨੇ ਕਾਗਜ਼ ਦੇ ਉੱਪਰ ਵੀ ਲਿਖ ਕੇ ਦਿੱਤਾ, ਜਿਹੜੀ ਐਪਲੀਕੇਸ਼ਨ ਇਹਨਾਂ ਨੇ ਦਿੱਤੀ ਆ।
ਇਹਨਾਂ ਵੱਲੋਂ ਕੀ ਨਾਂ ਜੀ ਉਹਨਾਂ ਦਾ? ਇਹਨਾਂ ਵੱਲੋਂ ਕੱਢੇ ਗਏ ਗੇਟ?
ਇਹ ਵੀਰਾ ਸਿੰਘ ਅਤੇ ਬੱਗਾ ਸਿੰਘ ਵੱਲੋਂ ਗੇਟ ਕੱਢੇ ਗਏ ਆ ਅਤੇ ਨਜਾਇਜ਼ ਤੌਰ 'ਤੇ ਕਬਜ਼ਾ ਕਰਨਾ ਚਾਹੁੰਦੇ ਸਾਡੀ ਜਗ੍ਹਾ 'ਤੇ।
ਕਿੰਨੀ ਜਗ੍ਹਾ ਹੈ ਟੋਟਲ ਜੀ?
5 ਕਨਾਲ 14 ਮਰਲੇ ਜਗ੍ਹਾ ਜੀ ਸਾਡੀ।
ਤੁਸੀਂ ਕੱਲ੍ਹ ਨਿਸ਼ਾਨਦੇਹੀ ਕਰਾਈ ਆ?
ਨਿਸ਼ਾਨਦੇਹੀ ਕੱਲ੍ਹ ਅਸੀਂ ਸਰਕਾਰੀ ਤੌਰ 'ਤੇ ਕਰਾਈ ਹੈ ਜੀ। ਇਹ ਕਾਰਗੋ ਸਾਹਿਬ ਆਏ ਸੀ, ਪਟਵਾਰੀ ਸਾਹਿਬ ਆਏ ਸੀ ਅਤੇ ਉਹਨਾਂ ਨੇ ਇਹ ਆਪਣਾ ਮਸ਼ੀਨ ਵਾਲੇ ਆਏ ਸੀ ਜਿਹੜੇ ਲੇਜ਼ਰ ਵਾਲੇ, ਉਹਨਾਂ ਨੇ ਲੇਜ਼ਰ ਦੇ ਨਾਲ ਦੋਵਾਂ ਧਿਰਾਂ ਦੇ ਸਾਹਮਣੇ ਲੇਜ਼ਰ ਲਾ ਕੇ ਅਤੇ ਪਿੱਛੋਂ ਜਿੱਥੇ ਕਿੱਲਾ ਸੀ ਉਹ ਪਿੱਛੇ ਲੈ ਗਏ ਸੀ ਆਪਣਾ, ਅਤੇ ਉੱਥੋਂ ਮਿਣ ਕੇ ਜਗ੍ਹਾ ਲਿਆਂਦੀ ਆ ਅਤੇ ਆਪਣਾ
ਜੀ ਸਰ। ਪੁਲਿਸ ਨੂੰ ਦਿਖਾ ਦਿੱਤੀ ਇਸ ਸੰਬੰਧ 'ਚ?
ਇਸ ਸੰਬੰਧੀ ਅਸੀਂ ਕਮਿਸ਼ਨਰ ਸਾਹਿਬ ਨੂੰ ਅਤੇ ਇਹ NRI wing ਨੂੰ ਐਪਲੀਕੇਸ਼ਨ ਦਿੱਤੀ ਆ, ਕਾਰਪੋਰੇਸ਼ਨ 'ਚ ਵੀ ਦਿੱਤੀ ਆ।
ਪੁਲਿਸ ਵੱਲੋਂ ਕੀ ਕਾਰਵਾਈ ਗਈ ਹੈ?
ਪੁਲਿਸ ਇਹੀ ਉਡੀਕਦੀ ਸੀ ਜੀ ਵੀ ਤੁਹਾਡਾ ਆਪਣਾ
ਨਿਸ਼ਾਨਦੇਹੀ ਹੋ ਜਾਏ।
ਨਿਸ਼ਾਨਦੇਹੀ ਹੋ ਜੇ ਅਤੇ ਜੋ ਅੱਗੇ ਮਸਲਾ ਹੋਊਗਾ ਸਾਨੂੰ ਤੁਸੀਂ ਦੱਸ ਦਿਓ।
ਉਹਨਾਂ ਦਾ ਇਲਜ਼ਾਮ ਹੈ ਕਿ ਇਹਨਾਂ ਵੱਲੋਂ ਜਿਹੜੀ ਹੈ ਧੱਕੇ ਨਾਲ ਜਗ੍ਹਾ ਵਾਲੀ ਗਈ ਹੈ ਜੀ, ਇਹਨਾਂ ਦਾ ਕੋਈ ਹੈ ਨਹੀਂ ਇੱਥੇ ਹੱਕ।
ਹਾਂਜੀ, ਵੀ ਅਸੀਂ ਸਾਡੇ ਗੈਰ ਹਾਜ਼ਰੀ ਕਰਕੇ ਇਹਨਾਂ ਨੇ ਬੂਹੇ ਕੱਢ ਲਏ ਨੇ ਅਤੇ ਹੁਣ ਉੱਥੋਂ ਰਸਤਾ ਜਗ੍ਹਾ ਮੰਗਦੇ ਆ, ਜੋ ਕਿ ਅਸੀਂ ਮੁੱਲ ਖਰੀਦੀ ਹੈ ਜਗ੍ਹਾ, ਜੋ ਬਚਤੇ ਅਸੀਂ ਆਪਦੀ ਛੱਡਣ ਲਈ ਤਿਆਰ ਹੈ। ਜੇ ਕੋਈ ਉੱਥੇ ਹੋਵੇ। ਕੱਲ੍ਹ ਉਹ ਕਿੱਲੇ ਲਾ ਗਏ ਨੇ ਕਾਰਗੋ ਸਾਹਿਬ ਪਟਵਾਰੀ ਅਤੇ ਆਪਣਾ ਲੇਜ਼ਰ ਮਸ਼ੀਨ ਵਾਲੇ ਪ੍ਰੋਪਰ ਉਹਨਾਂ ਨੇ ਸਾਰੇ ਘੇਰੇ ਰੇਡੀਅਸ ਕੱਢ ਕੇ ਅਤੇ ਲਾਏ ਆ।
ਹੁਣ ਕੀ ਮੰਗ ਇਨਸਾਫ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਆ ਜੀ ਵੀ ਸਾਡੀ ਜਗ੍ਹਾ ਦੇ ਵਿੱਚ ਜੋ ਅਸੀਂ ਮੁੱਲ ਲਈ ਆ 5 ਕਨਾਲ 14 ਮਰਲੇ, ਉਹਦੇ ਵਿੱਚ ਇਹ ਕੋਈ ਰੁਕਾਵਟ ਨਾ ਪਾਉਣ। ਜੋ ਆਪਦਾ ਬਣਦਾ ਉਹ ਲੈਣ, ਜੇ ਹੈ ਤਾਂ, ਜੇ ਨਹੀਂ ਆ ਤਾਂ ਇਹ ਆਪਣਾ ਪਿੱਛੇ ਹਟ ਜਾਣ, ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਨਾ ਕਰਨ। ਅਸੀਂ ਕੋਈ ਇਹਨਾਂ ਨਾਲ ਕੋਈ ਵੈਰ ਵਿਰੋਧਤਾ ਨਹੀਂ ਹੈਗੀ ਸਾਡੀ।
ਅਸੀਂ ਬਾਹਰ ਕੈਨੇਡਾ ਵਿੱਚ ਰਹਿੰਦੇ ਹਾਂ ਜੀ, ਬਰੈਂਪਟਨ ਅੰਟਾਰੀਓ ਵਿੱਚ, ਟੋਰਾਂਟੋ ਦਾ ਸ਼ਹਿਰ।
ਠੀਕ ਹੈ। ਇੱਥੇ ਕਦੋਂ ਦੇ ਆਏ ਜੀ?
ਅਸੀਂ ਇੱਥੇ ਸਾਨੂੰ ਇਹਨਾਂ ਜਿਹੜੇ ਬੰਦੇ ਨੇ ਸਾਡੀ ਜ਼ਮੀਨ 'ਤੇ ਨਜਾਇਜ਼ ਫਾਇਦਾ ਸਾਡਾ ਇਹਨਾਂ ਲਿਆ ਕਿ ਅਸੀਂ ਬਾਹਰ ਚਲੇ ਗਏ, ਸਾਡਾ ਇੱਥੇ ਬੱਚਾ ਇਕੱਲਾ ਸੀ।
ਹੂੰ।
ਅਸੀਂ 15-16 'ਚ ਇਹ ਜ਼ਮੀਨ ਜਿਹੜੀ ਹੈ ਅਸੀਂ ਮੁੱਲ ਲਈ ਆ ਅਤੇ ਸਾਨੂੰ ਇਹ ਬਹੁਤ ਬੋਦਰ ਕਰਦੇ ਨੇ ਇਸ ਕੰਮ ਦੇ ਵਿੱਚ।
ਹੂੰ।
ਅਸੀਂ
ਸਾਡੇ ਕੋਲੇ ਰਜਿਸਟਰੀ, ਜਮ੍ਹਾਂਬੰਦੀ ਸਭ ਕੁਝ ਆ।
ਇੱਕ ਮਿੰਟ, ਹੁਣ ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਹੁਣ ਅਸੀਂ ਕੱਲ੍ਹ ਇਹਨਾਂ ਦੇ ਕਹਿਣ 'ਤੇ ਇਹਨਾਂ ਨੇ ਸਭ ਕੁਛ ਕੀਤਾ ਜੀ। 2 ਮਹੀਨੇ ਇਹਨਾਂ ਸਾਡਾ ਕੋਈ ਕੰਮ ਨਹੀਂ ਚੱਲਣ ਦਿੱਤਾ। ਜੇ ਅਸੀਂ ਪਲਾਟ ਵੇਚਦੇ ਹਾਂ ਤਾਂ ਇਹ ਵੇਚਣ ਨਹੀਂ ਦਿੰਦੇ। ਫਿਰ ਵੀ ਅਸੀਂ ਜੋ 2 ਮਹੀਨੇ ਵੇਟ ਕੀਤੀ ਵੀ ਜਿਸ ਤਰ੍ਹਾਂ ਤੁਸੀਂ ਕਰਨ, ਇਹਨਾਂ ਦੇ ਕਹਿਣ 'ਤੇ ਨਿਸ਼ਾਨਦੇਹੀ ਹੋਈ ਹੈ।
ਹੂੰ।
ਨਿਸ਼ਾਨਦੇਹੀ 'ਤੇ ਵੀ ਇਹ ਨਹੀਂ ਖਲੋਂਦੇ, ਫਿਰ ਵੀ ਬੋਦਰ ਕਰੀ ਜਾਂਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ।
ਮੈਂ ਸਾਰੇ NI ਆਪਣੇ ਵੱਲੋਂ ਸਾਰਿਆਂ ਦਿੱਤਾ ਕਿ ਮੇਰਾ ਬੇਟਾ ਇੱਥੇ ਇਕੱਲਾ ਵਾ ਅਤੇ ਇਹ ਨਜਾਇਜ਼ ਇਹਨੂੰ ਤੰਗ ਕਰਦੇ ਨੇ, ਕਦੀ ਗਲ ਪੈ ਜਾਂਦੇ, ਕਦੀ ਕੁਛ ਕਰਦੇ ਨੇ।
ਹੂੰ।
ਫਿਰ ਮੈਂ DSP ਦੇ, ਕਮਿਸ਼ਨਰ ਦੇ, ਮੁੱਖ ਮੰਤਰੀ ਦੇ, ਸਾਰੇ ਥਾਣਿਆਂ ਦੇ ਵਿੱਚ ਆਪਣੇ ਵੱਲੋਂ ਐਪਲੀਕੇਸ਼ਨ ਦਿੱਤੀ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਕਿ ਮੇਰੇ ਬੱਚੇ ਨੂੰ ਬਾਅਦ ਵਿੱਚ ਅਸੀਂ ਚਲੇ ਜਾਣਾ ਵਾ ਅਤੇ ਬਾਅਦ ਵਿੱਚ ਇਹ ਕੋਈ ਬੋਦਰ ਨਾ ਕਰ।
ਹੂੰ।
ਬੋਦਰ ਕਰਦੇ ਨੇ ਦੋ ਬੰਦੇ ਸਿਰਫ, ਇੱਕ ਬੱਗਾ ਸਿੰਘ ਅਤੇ ਇੱਕ ਵੀਰਾ ਸਿੰਘ।
ਵੀਰਾ ਵੀਰਾ ਮਸੀਹ।
ਹੂੰ। ਕੀ ਮੰਗਦੇ ਹੋ, ਕੀ ਇਨਸਾਫ ਹੋਣਾ ਚਾਹੀਦਾ?
ਇਨਸਾਫ ਇਹਨੇ ਕਿ ਸਾਡੇ ਨਾਲ ਕੋਈ ਲੜਾਈ ਨਾ ਕਰੇ। ਜਿਹੜੀ ਸਾਡੀ ਜਗ੍ਹਾ ਉਹਨਾਂ ਮਿੰਤੀ ਕਰ ਦਿੱਤੀ ਹੈ ਸਾਨੂੰ, ਸਾਡੀ ਜਗ੍ਹਾ ਦੇ ਵਿੱਚ ਕੋਈ ਇਹਨਾਂ ਦਾ ਲੈਣ ਦੇਣ ਨਹੀਂ। ਸਾਡੀ ਜਗ੍ਹਾ ਜਿਹੜੀ ਆ ਉਹ ਅਸੀਂ ਜਿਸ ਤਰ੍ਹਾਂ ਮਰਜ਼ੀ ਕਰੀਏ, ਇਹ ਕੋਈ ਸਾਨੂੰ ਇਹਦੇ ਵਿੱਚ ਦਖਲ ਅੰਦਾਜ਼ੀ ਨਾ ਕਰਨ।
ਪੁਲਿਸ ਦਾ ਕੀ ਕੀਤਾ ਤੁਹਾਡੇ?
ਹਾਂਜੀ,
ਪੁਲਿਸ ਦਾ ਕੀ ਤੁਹਾਡੀ ਸਾਥ ਹੋਇਆ ਪੁਲਿਸ ਨੇ?
ਪੁਲਿਸ ਵੱਲੋਂ ਕੀ ਇਨਸਾਫ ਦਿੱਤਾ ਗਿਆ?
ਉਹ ਨਾਲ ਸਭ ਕੁਛ ਉਹਨਾਂ ਨੂੰ ਪਤਾ ਜੀ। ਉਹ ਨਾਲ ਹੀ ਸਾਨੂੰ ਕਹਿੰਦੇ ਸੀ ਵੀ ਜੋ ਅਸੀਂ ਜੇ ਨਾ ਇਹ ਕਰਨਗੇ ਤਾਂ ਫਿਰ ਅਸੀਂ ਕੋਲ ਖਲੋ ਕੇ ਇਹਨਾਂ ਦੇ ਬੂਹੇ ਬੰਦ ਕਰਾਵਾਂਗੇ, ਜਿੱਥੇ ਵੀ ਹੈਗਾ। ਨਿਸ਼ਾਨਦੇਹੀ ਜਿਹੜੀ ਹੋਈ ਆ ਉਹ ਇਹਨਾਂ ਦੇ ਕਹਿਣ 'ਤੇ ਹੀ ਹੋਈ ਹੈ।
ਠੀਕ।
ਇਸ ਸੰਬੰਧ ਦੇ ਵਿੱਚ ਜਦੋਂ ਦੂਸਰੀ ਧਿਰ ਦੇ ਨਾਲ ਗੱਲਬਾਤ ਕੀਤੀ ਤਾਂ ਵੀਰਾ ਮਸੀਹ ਨੇ ਦੱਸਿਆ ਹੈ ਕਿ 2005 ਤੋਂ ਹੀ ਉਹਨਾਂ ਨੇ ਇਸ ਪਾਸੇ ਦਰਵਾਜ਼ਾ ਕੱਢਿਆ ਹੋਇਆ ਤੇ ਉਹਨਾਂ ਕੱਲਿਆਂ ਨੇ ਨਹੀਂ, ਕਾਫੀ ਲੋਕਾਂ ਨੇ ਦਰਵਾਜ਼ੇ ਕੱਢੇ ਨੇ। ਉਹਨਾਂ ਦੱਸਿਆ ਕਿ ਇਹਨਾਂ ਵੱਲੋਂ ਪਹਿਲਾਂ ਵੀ ਨਿਸ਼ਾਨਦੇਹੀ ਕਰਵਾਈ ਗਈ ਸੀ ਤੇ ਉਹ ਨਿਸ਼ਾਨਦੇਹੀ ਬਿਲਕੁਲ ਠੀਕ ਸੀ।
ਇਹੋ ਹੀ ਅੱਜ ਸਾਡਾ ਪਿੰਡ ਗੁਮਟਾਲਾ ਹੀ ਆ। ਬੀ ਐਂਡ ਵੀਰਾ ਜੋਸਫ ਨਾਮ ਮੇਰਾ, ਸਨ of Barkat Masih, V and PO Gumtala, ਤੇ ਇੱਥੋਂ ਦੇ ਹੀ ਜੰਮਪਲ ਆ ਜੀ।
ਕੀ ਮੁਸ਼ਕਲ ਕੀ ਆ ਰਹੀ ਹੈ ਤੁਹਾਨੂੰ ਅੱਜ?
ਸਾਡੇ ਪਿਓ ਦਾਦੇ ਵੀ ਇੱਥੋਂ ਦੇ ਜੰਮਪਲ ਨੇ।
ਕੀ ਮਾਮਲਾ ਜੀ ਸਾਰਾ ਇਹ?
ਮਾਮਲਾ ਇਹ ਆ ਜੀ, ਇਹ ਜਗ੍ਹਾ ਹੈਗੀ ਆ ਸਾਰੀ ਗੜਿਆਂ ਦੀ, ਤੇ ਅਸੀਂ ਪਟਵਾਰੀ ਸਾਹਿਬ ਅੱਗੇ ਵੀ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਨਿਸ਼ਾਨਦੇਹੀ ਹੁਣ ਵੀ ਦੇ ਦਿੱਤੀ ਆ ਗਲਤ। ਪਹਿਲਾਂ ਇਹਦੀ ਨਿਸ਼ਾਨਦੇਹੀ ਹੋ ਚੁੱਕੀ ਆ। ਇਹਦੀ ਆ ਫੋਟੋ ਵੇਖੋ, ਇਹਦੀ 24 ਫੁੱਟ ਜਿਹੜੀ ਆ ਇੱਧਰ ਸਾਡੇ ਦਰਵਾਜ਼ਿਆਂ ਤੋਂ ਇੱਧਰ ਜਗ੍ਹਾ ਆਉਂਦੀ ਸੀ, ਤੇ ਹੁਣ ਪਟਵਾਰੀ ਜਿਹੜੇ ਨੇ ਉਹ ਗੜੇ ਵੀ ਆ ਨਕਸ਼ੇ ਦੇ ਵਿੱਚ ਬੋਲਣ ਡਏ ਨੇ।
ਤੇ ਹੁਣ ਇਹਨਾਂ ਨੇ ਜਿਹੜੀ ਪਿੱਛੋਂ ਲਿਆਉਣੀ ਸੀ ਬੁਰਜੀ ਤੋਂ, ਉੱਥੋਂ ਨਿਸ਼ਾਨਦੇਹੀ ਨਹੀਂ ਲਿਆਂਦੀ, ਇਧਰੋਂ ਸਾਡੀਆਂ ਕੰਧਾਂ ਤੋਂ ਐ ਨੂੰ ਕਰ ਗਏ ਨੇ। ਚਰਚ ਦੇ ਅਗਲੇ ਬੰਨਿਓ ਵੀ ਪਟਵਾਰੀ ਜਿਹੜਾ ਉਹ ਇਹਨਾਂ ਨੂੰ ਕਹਿ ਗਿਆ ਵੀ ਇਹਦੂ ਅੱਗੇ ਤੁਹਾਡਾ ਕੱਖ ਨਹੀਂ ਹੈਗਾ, ਤੇ ਉਹ ਇਹਨਾਂ ਨੇ ਰਜਿਸਟਰੀਆਂ ਕੀਤੀਆਂ ਨੇ। ਤੇ ਇਹਦੇ ਕਰਕੇ ਜੀ ਸਾਨੂੰ ਬਹੁਤ ਮਤਲਬ ਵੀ ਰਗੜਾ ਲੱਗਣ ਡਿਆ ਆ। ਹੁਣ ਇਹ ਸਾਡੀਆਂ ਕੰਧਾਂ ਦੇ ਨਾਲ ਬਿਲਕੁਲ ਇਹ ਆਹ ਵੇਖੋ, ਆਹ ਵੇਚ ਵੇਚ ਕੇ ਤੇ ਇਹ ਸਾਡੀਆਂ ਕੰਧਾਂ ਦੇ ਨਾਲ ਲਈ ਜਾਂਦੇ ਨੇ। ਇਹ ਦਰਵਾਜ਼ਾ ਮੇਰਾ 2005 ਦਾ ਨਿਕਲਿਆ ਜੀ।
ਉਦੋਂ ਕਿਸੇ ਨੇ ਇਤਰਾਜ਼ ਨਹੀਂ ਕੀਤਾ?
ਨਾ, ਉਦੋਂ ਕੋਈ ਇਤਰਾਜ਼ ਨਹੀਂ ਕੀਤਾ, ਨਾ ਮਿੰਟੇ ਹੋਣਾ ਤੇ ਨਾ ਮਿੰਟੇ ਦੇ ਮਾਮਿਆਂ ਤੇ ਨਾ ਨਾਨੇ ਨਹੀਂ।
ਹੁਣ ਅੱਜ ਕੀ ਕਹਿੰਦੇ ਆ?
ਤੇ ਅੱਜ ਆਂਦੇ ਜੀ ਤੁਹਾਂ ਸਾਡੇ ਥਾਂ ਦੇ ਵਿੱਚ ਇਹ ਕੱਢਣ ਡੇ ਜੇ। ਤੇ ਆਹ ਗੜੇ ਵਿੱਚ ਵੇਖੋ ਜੀ ਬੋਲਣ ਡੇ ਨੇ, ਇਸ ਬੰਨੇ ਹੈਗੇ ਨੇ ਇਹ ਮੇਰਾ 35-40 ਗੜੇ ਇੱਧਰ ਨੇ ਤੇ ਪਾਰਲੇ ਬੰਨੇ ਹੈਗੇ ਨੇ 65 ਗੜੇ ਪਾਰਲੇ ਬੰਨੇ ਨੇ।
ਬਿਆਨ ਹੀ ਇਹਨੂੰ ਪਟਵਾਰੀ।
ਸਾਡੀ ਉਹਨਾਂ ਸੁਣੀ ਗਿਣੀ ਕੋਈ ਨਹੀਂ ਜੀ। ਅਸੀਂ ਤਾਂ ਕਹਿੰਦੇ ਰਹੇ ਹਾਂ, ਅਸੀਂ ਐਪਲੀਕੇਸ਼ਨਾਂ ਅਸੀਂ ਦਿੱਤੀਆਂ ਨੇ ਇਹਨਾਂ ਦੇ ਵਿਰੁੱਧ, ਪਰ ਉਹਨਾਂ ਸਾਡੇ ਅਸੀਂ ਫਿਰ ਆਖਿਆ ਵੀ ਆਹ ਸਾਈਨ ਨਹੀਂ ਜੇ ਕਰਨੇ, ਤੁਸੀਂ ਕੀ ਨਿਸ਼ਾਨਦੇਹੀ ਕੀਤੀ ਗਲਤ। ਕਾਨੂੰਗੋ ਸਾਹਿਬ ਨੂੰ ਤੇ ਪਟਵਾਰੀ ਸਾਹਿਬ ਨੂੰ ਅਸੀਂ ਇਹ ਕਿਹਾ ਵੀ ਤੁਸੀਂ ਨਿਸ਼ਾਨਦੇਹੀ ਗਲਤ ਕੀਤੀ, ਆਹ ਸਾਈਨ ਨਹੀਂ ਕਰਦੇ, ਤਾਂ ਨਹੀਂ ਕੀਤੇ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਨੇ ਵੀ ਇਹਦੀ ਦੁਬਾਰਾ ਨਿਸ਼ਾਨਦੇਹੀ ਹੋਵੇ ਤੇ ਹੋਵੇ ਉਧਰੋਂ ਜੀ, ਤੇ ਜਿਹੜੇ ਇਹਨਾਂ ਨੇ ਥਾਂ ਵੇਚੇ ਨੇ ਉਹ ਵਿੱਚੋਂ ਰਕਬਾ ਘਟਾਇਆ ਜਾਵੇ।
ਖੈਰ ਦੇਖਿਆ ਜਾਵੇ ਤਾਂ ਹੁਣ ਦੋਨੇ ਧਿਰਾਂ ਆਮੋ ਸਾਹਮਣੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਪਹਿਲੀ ਧਿਰ ਦਾ ਕਹਿਣਾ ਕਿ ਇਹ ਜ਼ਮੀਨ ਸਾਡੀ ਹੈ ਤੇ ਦੂਜੀ ਧਿਰ ਦਾ ਕਹਿਣਾ ਕਿ ਸਾਰੇ ਨੇ ਇਸ ਪਾਸੇ ਦਰਵਾਜ਼ੇ ਜਿਹੜੇ ਕਿ ਕਢਵਾਏ ਹੋਏ ਨੇ ਤੇ ਦੂਜੇ ਪਾਸੇ ਇਸ ਦੀ ਨਿਸ਼ਾਨਦੇਹੀ ਵੀ ਹੋਈ ਹੈ। ਖੈਰ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਇਨਸਾਫ ਮਿਲਦਾ ਤਾਂ ਕਿ ਪਤਾ ਲੱਗ ਸਕੇ ਕਿ ਜਿਹੜਾ ਇਹ ਰੌਲਾ ਇਹਨਾਂ ਦਾ ਜ਼ਮੀਨ ਨੂੰ ਲੈ ਕੇ ਪੈ ਰਿਹਾ ਤੇ ਇੱਕ ਦੂਜੇ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ, ਤਾਂ ਹੁਣ ਇਹ ਜਾਂਚ ਦਾ ਵਿਸ਼ਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।